ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਆਪਾਂ ਪਹੁੰਚੇ ਤੇ ਪਿੱਪਲ ਕੋਟੀ, ਗੁਰਦੁਆਰਾ ਸੁੱਖ ਸਾਗਰ ਪਿੱਪਲ ਕੋਟੀ। ਤੇ ਯਾਰ ਰਸਤਾ ਜਾ ਰਿਹਾ ਇੱਧਰ ਜੋਸ਼ੀਮਠ ਨੂੰ। ਤੇ ਰਾਤ ਆਪਾਂ 6:30 ਵਜੇ ਆ ਗਏ ਜੀ ਘਰੋਂ ਤੋਂ ਟਾਈਮ ਨਾਲ। ਬਾਟ ਹੈਗੀ ਤੀ ਆਪਣੀ ਨਗਰਾਸੂ ਤੈ 60 ਕਿਲੋਮੀਟਰ ਵਾਂਗੂ ਪਹੁੰਚ ਗਏ ਤੇ। ਤੇ ਗੁਰਦੁਆਰਾ ਸਾਹਿਬ ਨੂੰ ਰਸਤਾ ਇਹ ਪੌੜੀਆਂ ਹੈ ਕੱਲੀਆਂ ਚੜ੍ਹਨ ਵਾਸਤੇ ਪੈਦਲ, ਜੇ ਕੋਈ ਵੀ ਸਾਧਨ ਹੈ, ਜਿਵੇਂ ਉਰੀ ਖੜਾ ਮੈਂ ਇੱਧਰ ਬਾਬੇ, ਜਿਵੇਂ ਗੱਡੀ ਹੈ, ਪਾਰਕਿੰਗ ਵਗੈਰਾ ਮੈਂ ਕਿਤੇ ਲਾ ਕੇ ਆਉਂਦੇ ਹੋਗੇ। ਵਾਹਿਗੁਰੂ, ਕਾਫੀ ਉੱਪਰ ਚੜ੍ਹ ਕੇ ਪੜ੍ਹਦੇ 15-20 ਪੌੜੀਆਂ। ਵਾਹਿਗੁਰੂ ਜੀ। ਮੈਂ ਇੰਨਾ ਕੀ ਰਸਤਾ ਹੈ ਜੀ, ਗੁਰਦੁਆਰਾ ਸਾਹਿਬ ਕੀ ਅੰਦਰ ਜਗ੍ਹਾ ਜਾ ਕੇ ਖਾਸੀ ਹੈ, ਖੈਰ ਰਸਤੇ ਹੀ ਹੈ ਥੋੜ੍ਹੀ ਜਿਹੀ ਦਿੱਕਤ ਬਾਬੇ ਕੇ। ਦਰਬਾਰ ਸਾਹਿਬ 2009-10 ਤੈਂ ਇਸ ਤਰ੍ਹਾਂ ਹੀ ਦੇਖ ਰਹੇ ਥੋੜ੍ਹੀ ਜਿਹੀ ਉਹ ਸੰਗਤ ਰੁਕਿਆ ਵੀ ਘੱਟ ਹੈ ਉਰੇ। ਹੁਣ ਜੋਸ਼ੀਮਠ ਨੇੜੇ ਪੜ ਜੇ। ਵਾਹਿਗੁਰੂ ਜੀਓ। ਤੇ ਇੱਧਰ ਆ ਗਿਆ ਲੰਗਰ ਹਾਲ। ਮੁੱਖ ਸੇਵਾਦਾਰ ਬਾਬਾ ਜੀ ਕਸ਼ਮੀਰਾ ਸਿੰਘ ਸ਼ਹੀਦ ਬਾਬਾ। ਇਹ ਦਿੱਲੀ ਗਾਜੀਪੁਰ ਬਾਰਡਰ ਤੋਂ ਬਾਬਾ ਜੀ ਕਿਸਾਨੀ ਅੰਦੋਲਨ ਵੇਲੇ ਵੀ ਖਾਸਾ ਸਮਾਂ ਰਹੇ ਆ ਤੇ ਇਹਨਾਂ ਨੇ ਮੇਰਾ ਖਿਆਲ ਵੀ ਉਦੋਂ ਸ਼ਹੀਦ ਹੋ ਗਏ ਤੇ ਬਾਬਾ ਜੀ। ਤੇ ਸਾਈਕਲ ਸਿੰਘ ਉੱਪਰ ਚੜਵਾ ਰਿਹਾ ਤਾ ਵੀ ਥੱਲੇ ਠੀਕ ਨਹੀਂ। ਸਮਾਨ ਆਪਾਂ ਤਕਰੀਬਨ ਸਾਈਕਲ ਉਹ ਉਤਾਰਿਆ ਨਹੀਂ, ਜਿਹੜੇ ਨੇੜੇ ਉਹ ਹੈ ਉੱਪਰ ਹੀ ਹੈ। ਤੇ ਬਾਬਾ ਜੀ ਬੈਠਾ ਉਧਰ, ਬਾਬਾ ਜੀ ਨਾਲ ਵੀ ਕਰਾਂਗੇ ਗੱਲਬਾਤ। ਠੰਡ ਹੈ ਜੇ, ਲੋਆ ਲਈ ਬੈਠੇ। ਬਸ ਸਮਾਨ ਸਾਈਕਲ ਪਾ ਆਪਾਂ ਇੰਨਾ ਕੁ ਤਾਰਾਂ ਜਿੰਨਾ ਕੁ ਜ਼ਰੂਰਤ ਹੋਵੇ।
ਇੱਕ ਬੈਗ। ਜਗ੍ਹਾ ਮੈਂ ਖਲਾਰਾ ਨਹੀਂ ਪਾਉਂਦੇ, ਚੱਲ ਬਚਤ ਰਹੀ ਜੇ। ਇਹ ਬੋਰਡ ਹੈ, ਤਿੰਨ ਚਾਰ ਪਲੱਗ ਇਸਮੇਂ ਪੜ ਜਾਏ ਇਕੱਠੇ ਆਪਣੇ, ਜਿਹੜੇ ਬੈਟਰੀਆਂ, ਮੋਬਾਈਲ, ਸਾਈਕਲ ਦੀਆਂ ਲਾਈਟਾਂ ਲੂਟਾਂ ਲਾਵਾਂ ਇਹਦੀਆਂ, ਚਾਰਜ ਹੋ ਜਾਏ। ਸਿੰਘ ਜੀ ਰਾਤ ਲੇਟ ਤੱਕ ਘੁੰਮ ਆਂਦੀ ਜਾਂਦੀ ਸੰਗਤ ਮਾੜਾ ਮਾੜਾ ਰੋਕਿਆ ਜੀ ਉਹਨੂੰ, ਚਾਹ ਪਾਣੀ ਜਲ ਛਕਾਵੇਂ ਤੇ ਜੇ ਸਿੰਘ ਸੋਏ ਪਏ ਹੈ। ਮਊ ਰਸਤੇ ਕੀ ਦਿੱਕਤ ਹੈ, ਜਗ੍ਹਾ ਦਰਬਾਰ ਸਾਹਿਬ ਅੱਗੇ ਜਾ ਕੇ ਖਾਸੀ ਆ ਜੀ। ਹੈ ਜੀ ਬਾਬਾ ਜੀ, ਠੰਡ ਹੈਗੀ ਆ ਬਾਬਾ ਜੀ? ਹਾਂ। ਹਾਂ ਜੀ ਹਾਂ, ਰਾਤ ਪੱਖਾ ਬੰਦ ਕਰਿਆ ਬਾਬਾ ਜੀ। ਇੱਧਰ ਮਾਤਾਵਾਂ ਸਾਫ ਸਫਾਈ ਕਰ ਰਹੀਆਂ ਤੇ ਬਾਬਾ ਜੀ ਠੰਡ ਕਰਕੇ ਅਜੇ ਲੋਕਾਂ ਦਾ ਹੀ ਬੈਠੇ ਆ। ਹੋਰ ਬਾਬਾ ਜੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਆ ਗਿਆ ਜੀ ਲੰਗਰ, ਮਾਤਾ ਬਣਾ ਰਹੀ ਹੈ ਕੁਛ। ਮਾਤਾ ਸਬਜ਼ੀ ਬਣਾ ਰਹੇ ਹੋ? ਮਾਤਾ ਸਬਜ਼ੀ ਬਣਾ ਰਹੀ ਹੈ ਜੀ ਸੰਗਤ ਵਾਸਤੇ। ਬਸ ਹੁਣ ਰੱਖ ਦੀ ਆਈ ਹੈਗੀ ਸੰਗਤ, ਪ੍ਰਸ਼ਾਦਾ ਛਕ ਕੇ ਜਾਈ ਹੈਗੀ। ਬਸ ਸੰਗਤ ਦੇ ਹਿਸਾਬ ਨਾਲ ਲੰਗਰ ਚੱਲਦਾ ਹੀ ਰਹੇ। ਤੇ ਇੱਧਰ ਕਮਰੇ ਆ ਗਏ ਜਿਵੇਂ ਬੰਦ, ਇੱਧਰ ਦੋ ਮਾਤਾਵਾਂ। ਖੋਲ੍ਹ ਦੀ ਬਾਬਾ ਜੀ ਬੇਬੇ। ਤੇ ਇੱਧਰ ਮਾਤਾਵਾਂ ਜਿਵੇਂ ਜਾਂ ਦੋ ਚਾਰ ਉੱਧਰ, ਜਿਵੇਂ ਪਹਿਲਾਂ ਆਪਣਾ ਉੱਧਰ ਦਿਖਾ ਕੇ ਆਇਆ, ਉੱਧਰ ਵੀਰ ਪੈ ਜਾਏ, ਉਰਾਂ ਮਾਤਾਵਾਂ ਆ ਜਾਏ ਜੀ ਕੋਈ ਇੱਕ ਜਾਂ ਦੋ। ਤੇ ਇੱਧਰ ਮਗਰ ਫੁਲਵਾਰਾ ਆ ਗਿਆ। ਜਗ੍ਹਾ ਲੰਮੀ ਹੈ ਯਾਰ, ਬਸ ਰਸਤੇ ਰਸਤੇ ਕੀ ਦਿੱਕਤ ਹੈ ਕਰ। ਤਾਰ ਲੱਗ ਗਈ ਇਸ ਤੇ ਇੱਧਰ ਇੱਧਰ ਜਗ੍ਹਾ, ਮਗਰ ਵੀ ਆ ਗਈ ਜਗ੍ਹਾ ਖਾਸ। ਇੱਧਰ ਅਮਰੂਦ ਪੂਰਾ ਲੱਦਿਆ ਪਿਆ ਪੇਡਾ ਜਮਾਂ। ਮੈਂ ਇੱਧਰ ਨਾ ਕੀ ਪਹਾੜੀਆਂ ਦੀ ਖੇਤੀ ਆ ਗਈ। ਇੱਧਰ ਤੋਂ ਨਹੀਂ ਕੁਛ ਬੀਜਿਆ ਲਾਈ ਜੂ। ਫਲੀਆਂ ਹੀ ਲੱਗ ਰਹੀਆਂ ਡੰਗੇ ਕੇ ਵਿੱਚ ਇਸਕੇ। ਤੇ ਕਿਆਰੀਆਂ ਦੇ ਵਿੱਚ ਜ਼ਿਆਦਾਤਰ ਆ ਬੱਲੀ ਜੀ ਵਾਲਾ ਘਾਸ ਹੈ, ਕੀ ਸਮਝ ਨਹੀਂ ਆਈ ਕੁਛ। ਤੇ ਜਾਇਆ ਮੂੰਗੀ ਹੈ। ਉੱਪਰ ਮੈਂ ਚੱਪਲਾਂ ਨਹੀਂ ਪਾ ਕੇ ਆਇਆ, ਕਈ ਵਾਰੀ ਕੀੜਾ ਕੰਡਾ ਹੈਗਾ ਹੋ ਜਾਏ। ਉੱਪਰ ਸੋਇਆਬੀਨ ਹੈਗੀ ਹੈ, ਬਿੱਟੂ ਫੇਲੀਅਰ ਬਿਜਾ ਕੇ ਗਏ ਤੇ ਜਿਹੜੀ ਉਦੋਂ ਸੋਇਆਬੀਨ। ਆਪ ਫਿਰ ਐ ਸਮੁੰਦਰ ਕਿਨਾਰੇ ਬਿੱਟੂ ਹੋਰੀ ਪਹਾੜਾਂ ਪਰ ਉਤਰ ਗਏ। ਤੇ ਇੱਕ ਫਿਰ ਹੈ ਮਾਰੂਥਲ ਮੈਂ ਗੁਰਬਰਾੜ, ਇੱਕ ਸਮੁੰਦਰੀ ਇਲਾਕਾ ਮੈਂ, ਇੱਕ ਮਾਰੂਥਲ ਮੈਂ, ਜਿਹੜੇ ਉਰੇ ਪਹਾੜਾਂ ਮੈਂ ਸੋਇਆਬੀਨ ਬਿਜਾ ਗਏ। ਇੱਧਰ ਵੀ ਉਹ ਪਰਲੀ ਦੇਖ ਕੇ ਮੈਂ ਸੋਇਆਬੀਨ ਹੈ। ਵੀ ਅੱਜ ਸਿੰਘ ਮਿਲਿਆ ਆਪਾਂ ਨੂੰ, ਪਹਿਲੀ ਵਾਰੀ ਵੀਡੀਓ ਬਣਾਉਣਾ ਨਹੀਂ, ਆਪਾਂ ਆਪੇ ਡੰਗਾ ਮਾਰਾਂਗੇ ਹੌਲੀ ਹੌਲੀ ਕਰਕੇ। ਅੱਜ ਸਿੰਘ ਕਹੇ ਮੈਂ ਕਰੂੰ ਸੇਵਾ, ਮੈਂ ਕਿਹਾ ਜੀ ਜ਼ਰੂਰ ਕਰੋ ਜੀ। ਸਾਈਕਲ ਦੋ ਜਣੇ ਦਾ ਬਹੁਤ ਖਿੱਚ ਧੂ ਕੇ ਕਰਕੇ ਜਾਣੀ, ਉਹ ਪਤਾ ਨਹੀਂ ਠੀਕ ਹੈ। ਆਪਣਾ ਰਸਤਾ ਰਸਤਾ ਵਾਲਾ ਮਸਲਾ ਹੈ। ਰਾਤ ਬਹੁਤ ਔਖੀ ਚਾੜ੍ਹੀ ਬਾਬੇ ਕੋਲ, ਥੱਕੇ ਹੋਏ ਤੇ। ਤੇ ਕੁਛ ਚੜ੍ਹਾਈ ਇੱਕਦਮ ਬਣ ਗਈ। ਵਾਹ। ਕਿੱਧਰ ਫਸੇ ਬਾਬੇ? ਚੱਲ ਨਿਕਲ ਗਿਆ। ਵਾਹਿਗੁਰੂ। ਬਹੁਤ ਔਖੀ ਚੜ੍ਹੀ ਬਾਬੇ ਰਾਤ ਸਾਈਕਲ ਉਰੇ ਦੋ ਜਣਿਆਂ ਨੇ। ਹੁਣ ਸੌਖੀ ਉਤਰ ਗਈ ਦੇਖ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਰਾਤ ਆ ਸੇਵਾਦਾਰ ਨੇ ਬਈ ਚੜ੍ਹਵਾਈ ਬਹੁਤ ਜ਼ੋਰ ਲਾ ਕੇ ਸਾਈਕਲ ਤੇ, ਹੁਣ ਉਤਰਵਾਈ ਹੈ ਨੇ ਵੀਡੀਓ ਮੈਂ। ਠੀਕ ਹੈ ਬਾਬੇ, ਮਿਲਦੇ ਆ ਮੁੜਦੇ।
ਚਲੋ, ਹਾਂਜੀ, ਫਿਰ ਜ਼ਰੂਰ ਆਇਓ।
ਹਾਂ ਹਾਂ, ਜ਼ਰੂਰ। ਤੁਹਾਡੇ ਕੋਲ ਹੀ ਰੁਕਾਂਗੇ, ਚਾਹੇ ਲੇਟ ਪਹੁੰਚੀਏ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਬਾਬਾ, ਫਤਿਹ। ਇਸ ਤਰ੍ਹਾਂ ਹੋ ਜਾ ਲੰਬੇ ਜਾਮ ਉਰਾਂ, ਜਿਵੇਂ ਹੁਣ ਇਹਨਾਂ ਨੇ ਦੋ ਥਾਂ ਕੰਮ ਚਲਾ ਰੱਖਿਆ, ਮੂਹਰੇ ਵੀ ਉਹ ਗੱਡੀਆਂ ਖੜੀਆਂ ਪਰਾਂ ਨੂੰ ਹੈ ਤੇ ਔਰਾਂ ਮਗਰ ਵੀ। ਹੁਣ ਕਿ ਸਾਧਨ ਇਕੱਠੇ ਹੁੰਦੇ ਵਗੇ ਜਾਏਂਗੇ ਵੀ 1 ਕਿਲੋਮੀਟਰ ਲੰਮਾ ਜਾਮ ਲੱਗ ਜਾਏ, 2-2 ਕਿਲੋਮੀਟਰ, 3-3, ਮਾੜਾ ਮੋਟਾ ਖਿਸਕਿਆ ਉੱਪਰ ਦਾ ਪਾਣੀ ਨਾਲ, ਬਸ ਇਸ ਤਰ੍ਹਾਂ ਰਸਤਾ ਬੰਦ। ਚੱਲ ਮੇਰੇ ਭਾਈ, ਫਿਰ ਆਪਾਂ ਨੂੰ ਕੋਈ ਇਸ ਤਰ੍ਹਾਂ ਦਾ ਆਸਰਾ ਲੈ ਕੇ, ਆਪਾਂ ਕੋਈ ਇਸ ਤਰ੍ਹਾਂ ਆਸਰਾ ਲੈ ਕੇ ਬੈਠ ਜਾ ਮਗਰ ਸੁੰਨੀ ਜਗ੍ਹਾ ਮੈਂ, ਛਾਂ ਵੀ ਹੈ, ਬਾਕੀ ਗੱਡੀਆਂ ਤੋਂ ਏਸੀ ਊਸੀ ਲਾ ਲਏ ਆ, ਆਪਾਂ ਛਾਂ ਮੈਂ ਮਾਰ ਲਿਆ ਦਮ। ਤੇ ਪੁਲੀ ਹੈ ਜਿਵੇਂ ਆ ਉੱਚੀ ਜਗ੍ਹਾ 'ਤੇ ਇਸ ਤਰ੍ਹਾਂ ਬੈਠ ਜਾ। ਉਹ ਮਸ਼ੀਨ ਆ ਗਈ ਉਧਰ ਦਾ, ਸ਼ਾਇਦ ਖੋਲ੍ਹੇਗਾ ਰਸਤਾ ਹੁਣ।
ਉਸ ਤੋਂ ਰਸਤੇ ਬਾਰਿਸ਼ ਬੂਰਸ਼ ਕਰਕੇ ਬੰਦ ਹੋ ਜਾਏ, ਉਹ ਜਿਹੜੇ ਜ਼ਿਆਦਾ ਰਿਸਕੀ ਜੀ ਵਿਹਲੇ ਟਾਈਮ ਮੈਂ ਉਹਨੂੰ ਚਲਾ ਦੇ ਆ, ਜਿਵੇਂ ਉਹ ਉੱਪਰ ਚਲਾਵੇਂ ਕੋਈ ਨਾ ਕੋਈ ਸਾਧਨ ਦੇ, ਪ੍ਰੈਸ਼ਰ ਉੱਠਦਾ ਥੱਲੇ ਦੇ। ਇਸ ਤਰ੍ਹਾਂ ਬਸ ਜਾਲੀਆਂ ਪਾ ਪਾ ਕੇ ਫਿਰ ਉਹਨਾਂ ਨੂੰ ਢੱਕਣ ਲੱਗ ਰਹੇ ਆ ਪੱਥਰਾਂ ਨੂੰ। ਇਸ ਕਰਕੇ ਵੀ ਰਸਤਾ ਬੰਦ ਹੋਇਆ ਖਾਲੀ, ਜਿਹੜਾ ਵਿੱਚ ਕੀ ਸਮਾਂ ਮਿਲ ਜਾਏ ਚਲਾਵੇਂ ਨੂੰ। ਗੱਡੀਆਂ ਰੋਕਣੀਆਂ ਸ਼ੁਰੂ ਕਰਦੀਆਂ, ਫਿਰ ਪਰਾਂ ਕਰਦੀਆਂ, ਜਦੇ ਵੀ ਰੁਕਣੀਆਂ ਸ਼ੁਰੂ ਹੋ ਜਾਈਆਂ ਹੁਣ। ਉਹ ਮਗਰ ਟਰੱਕ ਚੱਲ ਰਿਹਾ। ਮੈਂ ਇੰਨੀਆਂ ਕੁ ਦਿੱਕਤਾਂ ਜ਼ਰੂਰ ਹੈ ਘਰ ਆਪਾਂ ਨੂੰ ਵੀ ਰੁਕਣਾ ਪੜਾ ਅੱਧਾ ਅੱਧਾ ਪੌਣਾ ਪੌਣਾ ਘੰਟਾ। ਚਲੋ ਰੁਕ ਗਏ ਉੱਪਰ, ਪੱਥਰ ਚੱਲ ਰਿਹਾ ਕੋਈ ਕੋਈ, ਉਹ ਉੱਡਦੀ ਉੱਡਦੀ ਧੂੜ ਦਿਖਾਈ, ਛੋਟੇ ਛੋਟੇ ਪੱਥਰ ਕੰਕਰ ਚੱਲ ਪੜਾ ਉੱਪਰ। ਆਪਾਂ ਮੈਂ ਲੰਦੋਲਾ ਪੱਥਰ ਕੰਕਰ ਚੱਲ ਪੜਾ ਜਿਹੜੇ ਉੱਪਰ, ਥੱਲੇ ਦਾ ਛੋਟਾ ਹੈ, ਬੜਾ ਬੜੇ ਪੱਥਰ ਡਿੱਗਾ ਉੱਪਰ। ਉੱਪਰ ਡਰਿਲ ਜੀ ਚਲਾਵੇਂ, ਉਹ ਡੇਗ ਲਈ ਥੱਲੇ ਉਸਨੇ। ਬਸ ਥੋੜਾ ਚੱਲੇ, ਬਹੁਤਾ ਚੱਲੇ, ਫਿਰ ਉਸਕਾ ਪਤਾ ਨਹੀਂ ਹੁੰਦਾ ਵੀ ਪੱਥਰ ਕਿੰਨਾ ਤੁਰ ਪੜੇ। ਜਿਹੜੇ ਜ਼ਿਆਦਾ ਖਤਰਾ ਵਾਲੇ ਮਰ ਉਹਨੂੰ ਡੇਗੀ ਹੈ ਥੋੜਾ ਥੋੜਾ ਕਰਕੇ। ਗਰਦ ਗੁਬਾਰ ਕਰਦੀ ਥੋੜਾ ਜਿਹਾ ਚਿਰ ਮੈਂ, ਫਿਰ ਆ ਰਸਤਾ ਬੰਦ ਹੋ ਜਾਏ, ਮਸ਼ੀਨਾਂ ਚੱਲ ਰਹੀਆਂ ਥਾਂ ਥਾਂ, ਫਿਰ ਇਹਨੂੰ ਚੱਕੀ ਹੈ। ਫਿਰ ਇੰਨਾ ਕੁ ਕੰਮ ਹੈ ਮਿੱਤਰ ਪਿਆਰਿਓ। ਬਾਰਿਸ਼ ਬਹੁਤ ਚੱਲਦੀ ਹੈ, ਕਰਦ ਕੀ ਆ। ਤੇ ਆਪਾਂ ਨੂੰ ਜਾਂਦੀ ਮਿਲੀ ਉਧਰ ਨੂੰ, ਹੁਣ ਇੱਧਰ ਨੂੰ ਜਾ ਰਹੀ ਹੈ ਲੰਮਾ ਛੇੜਾ। ਉਹ ਅਗਲੇ ਮੋੜ ਤੱਕ ਪਹੁੰਚ ਗਏ, ਪਿੱਛੇ ਆ ਰਹੀ ਵੀ ਆ ਰਹੇ ਹੈ। ਜਦ ਹੀ ਆ ਜਾਏ ਫਿਰ ਆਰਾਮਦਾਰੀ ਨਾਲ ਬੈਠ ਜਾਓ ਇੱਕ ਸਾਈਡ 'ਤੇ ਆਪਕੇ ਸਾਧਨ ਲਾ ਕੇ। ਮਜ਼ਾ ਤਾਂ ਆ ਜਾਏ, ਆਪਕੇ ਸਾਧਨ ਬੈਠ ਜਾਓ ਸਾਈਡ 'ਤੇ ਟਕਾਈ ਨਾਲ ਲਾ ਕੇ, ਆਪਕੀ ਮਸਤੀ ਮੇਂ ਲੰਘੇ। ਕਿਆ ਉਹਨਾਂ ਵਾਲੇ ਵੀ ਗੱਡੀਆਂ ਵਾਲੇ ਹੋਏ ਚੋਬਰਾ, ਲੰਬੇ ਹੋ ਜਾਏ ਜਾਮ ਫਿਰ ਇਹਨਾਂ ਨਾਲ। ਆਪ ਕਹੀਂ ਨਾ ਕਿ ਆਰਮੀ ਕੀ 40-40, 50-50 ਗੱਡੀਆਂ ਹੋਏ। ਪਰਾਲੀ ਗਈਆਂ ਗੱਠਾਂ ਐ ਵਿੱਚ ਧਰੀ ਚੋਬਰਾ ਵਿੱਚ ਵਿੱਚ। ਹੁਣ ਲੰਘੇ। ਕੋਈ ਰਹਿ ਰਿਹਾ ਇੱਕ ਅੱਧਾ ਕੋਈ ਚੋਬਰਾ। ਹੈਗੇ ਆ ਜੀ, ਦੁਬਾਰੇ ਆ। ਵਿੱਚ ਕੀ ਨਿਕਲ ਨਿਕਲ ਕੇ ਜਾਏ ਦੇਖਦੇ। ਆ ਜਾ ਵਿੱਚ ਕੀ। ਮਗਰ ਰਹਿ ਜਾਏ, ਟੱਪ ਜਾਏ। ਆਪਾਂ ਸਾਈਡ 'ਤੇ ਆਪਣੀ ਗੱਡੀ ਸਾਈਡ 'ਤੇ ਕਰਕੇ ਬੈਠ ਗਏ। ਲਾਂਘਾ ਪੂਰਾ ਵੀ ਨਾ ਜਾਓ ਭਾਈ। ਇਹਨਾਂ ਦਾ ਜਾਮ ਹੋਇਆ ਕਿਲੋ 1.5 ਕਿਲੋਮੀਟਰ ਕਾ ਲੰਮਾ।
ਜਿਹੜੀ ਪਹਿਲਾਂ ਗੱਡੀ ਟੱਪੀ, ਉਹ 2 ਕਿਲੋਮੀਟਰ ਆ ਕੇ ਲੰਘ ਗਈ ਉਹ। ਲਾਸਟ ਦਾ ਜੇ ਕੋਈ ਠਿਕਾਣਾ ਨਹੀਂ। ਆ ਗਈ ਜਿਪਸੀ, ਸ਼ਾਇਦ ਲਾਸਟ ਹੈ। ਖੁੱਲ੍ਹ ਗਿਆ ਰਸਤਾ, ਲਾਸਟ ਤੇ ਜਿਪਸੀ ਮਗਰ ਇਹਨਾਂ ਦੀ। ਹੁਣ ਆਪਾਂ ਵੀ ਤੋਰੀ ਆਪਣੀ ਗੱਡੀ ਬਾਈ ਓਏ। ਜਿਹੜਾ ਉਧਰ ਉੱਪਰ ਵਾਲਾ ਸ਼ੈੱਡ ਦੇਖ ਰਹੇ ਹੋ, ਉਧਰ ਦਰਬਾਰ ਸਾਹਿਬ ਦਾ ਕੰਮ ਚੱਲ ਰਿਹਾ। ਤੇ ਜਿਹੜੇ ਹੀ ਸਿੰਘ ਦੋ ਸਾਹਮਣੇ ਆਪਾਂ ਨੂੰ ਦਿਖ ਰਹੇ ਹੈ, ਇਹ ਉਰੇ ਸੇਵਾਦਾਰ ਹੈ, ਕੰਮ ਕਰ ਰਹੇ ਹੈ। ਇਹ ਆ ਚਾਚਾ ਹੈ, ਇਹ ਆ ਭਤੀਜਾ ਹੈ। ਦੋਨੋਂ ਦਾ ਚਾਚਾ ਭਤੀਜਾ ਵਧੀਆ ਸੇਵਾ ਕਰ ਰਹੇ ਹੈ। ਤੇ ਆਈਆਂ ਸੰਗਤਾਂ ਨੂੰ ਜਲ ਪਾਣੀ, ਪ੍ਰਸ਼ਾਦਾ ਪਾਣੀ ਵੀ ਛਕਾਵੇਂ। ਤੇ ਹੁਣ ਸਮਾਂ ਦਾ, ਤੇ ਹੁਣ ਆ ਬੱਠਲਾਂ ਨਾਲ ਉੱਪਰ ਰੇਤੀ ਬਜਰੀ ਝਾੜਨ ਦੀ ਵੀ ਸੇਵਾ ਕਰ ਰਹੇ ਹੈ। ਤੇ ਆਪਾਂ ਵੀ ਬੈਠੇ ਬੈਠੇ ਚਲੋ ਕਸੀ ਫੜੀ ਆਉਂਦੇ, ਰੁੱਸਾ ਬੰਦਾ ਵੜਦੀ ਨਹੀਂ ਆ ਕੇ ਆ, ਪਰ ਰੇਤੀ ਬਜਰੀ ਜ਼ਰੂਰ ਪਾ ਰਹੀ ਹੈ। ਆਪਣਾ ਤਾਂ ਲੈ ਕੇ ਪਏ ਗੁਰੂ ਘਰੋਂ ਝੋਟੇ ਰੋਲ ਜੋੜ ਜੀ। ਆਇਆ ਵੀ ਸਿੰਘਾ ਵੀ ਮਾਰਿਆ ਵੀ ਜਦੋਂ ਸੰਗਤ ਆ ਗਈ, ਬਾਬੇ ਉਹਦੀ ਛੱਡ ਗਏ ਉਧਰ ਪ੍ਰਸ਼ਾਦਾ ਪਾਣੀ ਕਿ ਨਹੀਂ ਹੋ ਜਾਏ, ਤੇ ਉਦੋਂ ਬਾਅਦ ਹੌਲੀ ਹੌਲੀ ਆ ਜੁਟ ਰਹੇ ਆ। ਚਲੋ ਆਪਾਂ ਨੂੰ ਵੀ ਮੌਕਾ ਮਿਲਿਆ ਇੰਨਾ ਕੁ। ਉਹ ਆ ਗਈ ਚੋਟੀ, ਬਹੁਤ ਦੂਰ ਹੈ। ਦਿਨੇ ਹਰ ਵਾਰ ਫੁਰ ਚਮਕ ਰਹੀ ਸੀ, ਹੁਣ ਸੂਰਜ ਚਮਕ ਰਿਹਾ, ਉਦੋਂ ਵੀ ਜ਼ਿਆਦਾ ਚਮਕ ਰਹੀ ਹੈ। ਕਿਆ ਅਸਲ ਜਿਹੜਾ ਖੁੱਲੀਆਂ ਅੱਖਾਂ ਨਾਲ ਦੇਖਣ ਵਾਲਾ ਆਨੰਦ ਹੈ ਨਾ, ਉਹ ਸ਼ਾਇਦ ਕੈਮਰੇ ਮੈਂ ਇੰਨਾ ਨਾ ਹੋ। ਚੋਟੀ ਦੂਰ ਹੈ, ਪਰ ਜ਼ੂਮ ਕਰ ਰੱਖਿਆ ਕੈਮਰੇ ਨੂੰ। ਪਰ ਖੁੱਲੀਆਂ ਅੱਖਾਂ ਦਾ ਆਨੰਦ ਵੱਖਰਾ ਹੀ ਹੈ ਬਾਈ। ਚਲੋ ਜਿੰਨੀ ਕੁ ਦਿਖਿਆ ਉਨੀ ਕੁ ਤੁਹਾਨੂੰ ਵੀ ਦਿਖਾਈ ਆ, ਕਰਾਏ ਆ ਦਰਸ਼ਨ ਚੋਟੀ ਕੇ। ਬਦਰੀਨਾਥ ਵਾਲੀ ਸਾਈਡ ਤੇ ਹੈ ਜਿਹੜੀ ਉਹ ਪਹਾੜੀ ਹੇਮਕੁੰਟ ਸਾਹਿਬ ਵਾਲੀ ਸਭ ਤੋਂ ਉੱਚੀ ਚੋਟੀ ਜਿਹੜੀ ਉਹ ਆਪਾਂ ਦੇਖ ਰਹੇ ਹਾਂ ਸਾਹਮਣੇ। ਆ ਬਾਈ ਦੇ ਦੱਸਣ ਮੁਤਾਬਕ ਬਾਈ, ਆਪਾਂ ਨੂੰ ਨਹੀਂ ਪਤਾ ਇਹ ਦੇਖ ਐਡੀ ਦੂਰੋਂ। ਮਾਰੇ ਬਾਈ ਉਰੇ ਰਹਿਣ ਵਾਲਾ ਹੈ, ਗਿਆਨੀ ਕਹਿ ਬਾਬਾ 4 ਤੋਂ ਦੱਸ ਰਹੇ ਹੋ ਤੁਸੀਂ?
2004।
4 ਤੋਂ 24-25 ਸਾਲ ਹੋ ਗਏ। ਵਾਹਿਗੁਰੂ। ਦੇਖ ਦੋ ਸਬੱਬ, ਨਾਲੇ ਕੰਮ ਸੇਵਾ ਤੇ ਨਾਲੇ ਆਲੇ ਦੁਆਲੇ ਦਾ ਆਥਣ ਕੇ ਹਰ ਇੱਕ ਪਹਾੜੀ ਕੇ ਦਰਸ਼ਨ ਮੇਲੇ। ਜਿਹੜਾ ਆਨੰਦ ਤੇ ਸਕੂਨ ਉਰੇ ਬੈਠ ਕੇ ਲੈ ਰਹੇ ਆਪਾਂ। ਆ ਟੁੱਟੀ ਕਸੀ ਨਾਲ ਸ਼ਾਇਦ ਨਹੀਂ ਆਂਦਾ। ਯਾ ਵਜਨ ਚੱਕਣ ਦਾ ਤਰੀਕਾ ਦੇਖੋ ਇਹਨਾਂ ਦਾ ਚੋਬਰ ਦਾ। ਤੜਕੀ ਦਾ ਲਾਗਦਾ ਸੁੱਕਾ ਘਾਸ ਇਕੱਠਾ ਕਰਨ, ਕਦੇ ਇੱਧਰ ਥੱਲੇ ਲਾ ਗਿਆ, ਕਦੇ ਇੱਧਰ।
वो तो नेपाली के
2 ਘੰਟੇ ਤਾਂ ਮੈਨੂੰ ਹੋ ਗਏ ਦੇਖਦੇ। हाँ जी।
ये तो पैसे आ रहे हैं, नेपाली को नहीं लगा रहे हैं।
नेपाली हो आप?
नहीं, नहीं।
<laughs> और कौन हो? पहाड़ी हो?
हाँ।
पहाड़ी।
रहे हैं ना।
पहाड़ी गढ़वाल। अच्छा।
नहीं चला, मैं ये कह रहा था कि ये तो सिखा रहे हैं।
हाँ।
अपने को तभी लग रखे।
ਠੀਕ ਹੈ, ਓਕੇ।
ये हमको
ਤੇਰੀ ਆਵਾਜ਼ ਥੋੜੀ, ਮੈਨੂੰ ਭਾਸ਼ਾ ਘੱਟ ਸਮਝ ਆਵੇ। ਜਿਹੜੀ ਚੋਟੀ ਆਪਾਂ ਨੂੰ ਪਹਿਲਾਂ ਗੋਲਡ ਕਲਰ ਕੀ ਚਮਕੇ ਦੀ ਸੂਰਜ ਨਾਲ, ਹੁਣ ਜਮਾਂ ਸਫੇਦ ਹੋ ਗਈ, ਚਿੱਟੀ, ਕਿਉਂਕਿ ਦਿਨ ਛਿਪ ਗਿਆ। ਦਿਨ ਛਿਪਿਆ ਇੱਧਰ, ਚੰਦਰਮਾ ਵੀ ਇੱਧਰ ਦੀ ਚਮਕ ਰਿਹਾ, ਸੂਰਜ ਵੀ ਇੱਧਰ ਹੀ ਹੈ, ਚੰਦਰਮਾ ਵੀ ਸਾਹਮਣੇ ਇੱਧਰ ਹੀ ਚਮਕ ਰਿਹਾ ਆਪਾਂ ਨੂੰ। ਦੇਖੋ, ਤੇ ਜਿਹੜੀ ਉਹ ਚੋਟੀ ਚਮਕ ਰਹੀ, ਉਹ ਚਮਕ ਰਹੀ ਆਪਾਂ ਨੂੰ ਛਿਪਦਾ ਵਾਲੇ ਪਾਸੇ, ਚਿੱਟੇ ਰੰਗ ਮੇਂ। ਅਸੀਂ ਆਨੰਦ ਪਹਾੜਾਂ ਕੇ ਲੋਕ ਇੰਨੀ ਕਠਿਨਾਈ ਕੇ ਬਾਵਜੂਦ ਦੇਖਣਾ ਮੈਂ ਇਹਨਾਂ ਨੂੰ। ਹੋਰ ਤਾਂ ਬਾਕੀ ਇਸ ਤਰ੍ਹਾਂ ਰਸਤੇ ਇੱਟਾਂ ਵੱਟੇ, ਸਿੰਘ ਸੇਵਾਦਾਰ। ਬਾਬਾ ਕਦੋਂ ਕੇ ਆਪਾਂ ਨੂੰ ਚੱਕੇ ਦਿੰਦੇ, ਉਦੋਂ ਉਵੇਂ ਬੈਠੇ ਰਹੇ, ਮੈਨੂੰ ਲੱਗਦਾ ਮੈਂ। ਚੱਕੇ ਦਿੰਦੇ, ਉਵੇਂ ਬੈਠੇ ਰਹੇ ਉਦੋਂ, ਆ ਜਾ। ਗਰਮੀ ਕਰਕੇ ਬੈਠੇ ਰਹੇ।
ਕੰਮ ਕਿਆ ਨਿਬੜਦਾ? ਧੁੱਪੇ ਨਹੀਂ ਕੰਮ ਨਿਬੜਦਾ, ਵਾ ਵੇਖਿਆ ਸੀ ਹਿਸਾਬ ਲਾ ਕੇ ਨਾ, ਠੰਡੇ ਜ਼ਿਆਦਾ ਨਿਬੜਦਾ।
ਲੈ ਬਈ ਸਿੰਘ। ਇੱਥੇ ਨੇੜੇ ਹੱਥ ਪਾ ਬੇਟਾ ਦੋਏ, ਇੱਥੇ ਪਾ। ਸੌਖਾ ਜਿਹਾ। ਇਹਨੂੰ ਖੜਾ ਲੈ।